ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਚੋਟੀਆਂ। ਚੋਟੀਆਂ ਪਿੰਡ ਦੋਸਤੋ ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗੇ ਦਾ ਪਿੰਡ ਆ ਤੇ ਬਿਲਕੁਲ ਫਤਿਹਗੜ੍ਹ ਪੰਜਤੂਰ ਤੋਂ ਕਿਲੋਮੀਟਰ ਦੀ ਦੂਰੀ ਆ ਦੋਸਤੋ, ਠੀਕ ਆ। ਸ਼ਾਹ ਬੋਕਰ ਤੋਂ ਤੁਸੀਂ ਜਿਹੜੀ ਆ ਫਤਿਹਗੜ੍ਹ ਪੰਜਤੂਰ ਪਹੁੰਚ ਕਰਨੀ ਹੈ ਤੇ ਫਤਿਹਗੜ੍ਹ ਪੰਜਤੂਰ ਤੇ ਬਿਲਕੁਲ ਨਾਲ ਲੱਗਦਾ ਪਿੰਡ ਆ ਚੋਟੀਆਂ। ਵੀਰ ਸੋਨੂ ਦੇ ਕੋਲੇ ਆਏ ਆ ਦੋਸਤੋ। ਤੇ ਆ ਹਰ ਵਾਰੀ ਜਿਹੜੇ ਆ ਦੋਸਤੋ ਪਸ਼ੂ ਆਪਾਂ ਤੁਹਾਨੂੰ ਇਸ ਘਰੋਂ ਦਿਖਾਈਦਾ, ਕੋਈ ਅੱਠ ਅੱਠ ਦਸ ਦਸ ਨਗ ਹੁੰਦੇ ਆ ਤੇ ਅੱਜ ਤੱਕ ਘੱਟੋ ਘੱਟ ਵੀ ਜਿਹੜੇ ਪਸ਼ੂ ਆ ਛੇ ਮੱਝਾਂ ਹੋਣਗੀਆਂ, ਠੀਕ ਹੈ ਜੀ। ਛੇ ਮੱਝਾਂ ਝੋਟੀਆਂ ਪੂਰੀਆਂ ਆ ਤੁਹਾਨੂੰ ਆਪਾਂ ਦਿਖਾ ਦਾਂਗੇ ਇਸ ਵੀਡੀਓ ਦੇ ਵਿੱਚ। ਆਲਮੋਸਟ ਜਿੰਨੇ ਪਸ਼ੂ ਆ ਸਾਰੇ ਸੂਏ ਸਵਾਏ ਹੋਣਗੇ। ਬਾਕੀ ਜੇਕਰ ਕੋਈ ਗੱਭਣ ਹੋਈ ਉਹ ਵੀ ਆਪਾਂ ਡਿਟੇਲ ਲੈ ਲਾਂਗੇ, ਠੀਕ ਹੈ ਜੀ। ਤੇ ਗਿਆਰਾਂ ਅਕਤੂਬਰ ਨੂੰ ਅੱਜ ਇਹ ਆਪਾਂ ਕਵਰ ਕਰਦੇ ਪਏ ਆ ਦੋਸਤੋ, ਮਾਰਨਿੰਗ ਦਾ ਟਾਈਮ ਆ ਕੋਈ, ਠੀਕ ਹੈ ਜੀ। ਤੇ ਆਜੋ ਕਰਦੇ ਆ ਗੱਲਬਾਤ ਵੀਰ ਸੋਨੂ ਦੇ ਨਾਲ, ਪੁੱਛ ਲੈਂਦੇ ਆ ਕੀ ਡਿਟੇਲ ਆ, ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਸੋ ਐਨੀਮਲ ਜਿਹੜਾ ਦੋਸਤੋ ਖਾਸ ਤੌਰ ਤੇ ਸੋਇਆ ਸਵਾਇਆ, ਦੋ ਡੰਗ ਚਵਾਈ ਕਰਕੇ ਤਸੱਲੀ ਉਹਦੀ ਕਰ ਲਿਆ ਕਰੋ। ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਕਰਕੇ ਫੇਰ ਸੌਦਾ ਕਰਿਆ ਕਰੋ, ਠੀਕ ਹੈ ਜੀ। ਆਜੋ ਸਭ ਤੋਂ ਪਹਿਲਾਂ ਵੀਰ ਸੋਨੂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਠੀਕ ਠਾਕ ਜੀ?
ਮਾਰੇ ਠੀਕ ਠਾਕ, ਹੋਰ ਸੁਣਾਓ ਠੀਕ ਠਾਕ ਜੀ?
ਹਾਂ ਵਧੀਆ ਜੀ, ਕਿਰਪਾ ਗੁਰੂ ਰਾਮਦਾਸ ਦੀ। ਬਾਬੇ ਬੁੱਢੇ ਸਾਹਿਬ ਦਾ ਲੰਗਰ ਸੀ ਤਿੰਨ ਚਾਰ ਦਿਨ ਬੂਹੇ ਅੱਗੇ, ਹਾਂ ਉਧਰ ਸੇਵਾ ਸੁਵਾ ਕਰਦੇ ਨੇ, ਹਾਂ ਤਾਂ ਕਰਕੇ।
ਅੱਛਾ ਜੀ, ਠੀਕ ਹੈ ਜੀ, ਚਲੋ ਜੀ ਬਹੁਤ ਵਧੀਆ ਗੱਲ ਆ।
ਹਾਂ ਹਾਂਜੀ, ਬਾਕੀ ਸੰਧੂ ਸਾਹਿਬ ਥੋੜ੍ਹਾ ਜਿਹਾ ਸੱਚਾਈ ਵਾਲਾ ਕੰਮ ਕਰੀਏ ਤਾਂ ਥੋੜ੍ਹਾ ਜਿਹਾ ਵਧੀਆ ਹੁੰਦਾ, ਠੀਕ ਹੈ ਜੀ।
ਹਾਂ ਹੂੰ ਸਹੀ ਹੈ, ਸਹੀ ਹੈ, ਸਹੀ ਹੈ,
ਗਲਤ ਕੰਮ ਕਰੀਏ ਤਾਂ ਫਾਇਦਾ ਨਹੀਂ ਕੋਈ। ਜਿਹੜੀ ਗੱਲ ਦੱਸਾਂਗੇ ਆਪਣੀ ਉਹ ਪੂਰੀ ਨਿਕਲੂ, ਭਾਵੇਂ ਉੱਦਾਂ ਉੱਦਾਂ ਵੀ ਮੈਂ ਅਗਲਾ ਮੰਗਾ ਲਿਆ ਆਪਾਂ ਨੂੰ ਤਾਂ ਵੀ ਕੋਈ ਇਤਰਾਜ਼ ਨਹੀਂ। ਜਿਹੜਾ ਕੋਈ ਵੀਰ ਆਣ ਕੇ ਤਸੱਲੀ ਕਰ ਲੈਂਦਾ ਉਹ ਸਾਰਿਆਂ ਨਾਲੋਂ ਬਿਹਤਰ ਹੈ, ਠੀਕ ਹੈ ਜੀ।
ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਨਹੀਂ ਪਸ਼ੂ ਚੰਗੇ ਹੁੰਦੇ ਆਪਣੇ ਇੱਥੇ, ਮੈਨੂੰ ਲੱਗਦਾ ਅੱਠ ਅੱਠ ਦਸ ਦਸ ਪਸ਼ੂ ਆਪਾਂ ਵਿਖਾਈਦੇ ਆ।
ਹਾਂ ਸਾ ਹਾਂ ਹਾਂ ਅੱਠ ਦਸ ਦਸ ਹੁੰਦੇ ਆ। ਉਹ 'ਚ ਬਾਬੇ ਮੁੰਡੇ ਮੇਲੇ ਤੇ ਕਰਨ ਵੀ ਥੋੜ੍ਹੀਆਂ ਘੱਟ ਲਿਆਂਦੀਆਂ, ਸਾਂਭਣ ਸਮੂਹਣ ਦਾ ਔਖਾ ਹੋ ਜਾਂਦਾ।
ਹਾਂ
ਹੁਣ ਆਪਣੇ ਕੋਲ ਇਸ ਟਾਈਮ ਛੇ ਮਹੀਂ ਹੈ, ਦੋ ਤਿੰਨ ਵਿੱਚ ਝੋਟੀਆਂ, ਦੋ ਮਹੀਂ ਹੈ ਜੀ ਇਸ ਟਾਈਮ।
ਬਿਲਕੁਲ, ਹਾਂਜੀ ਠੀਕ ਆ, ਸਾਰੇ ਸੂਏ ਸਵਾਏ ਆ ਜੀ।
ਸਾਰੀਆਂ ਸਾਰੀਆਂ ਸੂਈਆਂ, ਤਾਜ਼ੀਆਂ ਸੂਈਆਂ ਪੰਜਾਂ ਚਾਰ ਚਾਰਾਂ ਦਿਨਾਂ ਦੀਆਂ।
ਠੀਕ ਹੈ ਜੀ,
ਹਾਂ ਐ ਬੌਲੇ ਤੇ ਸਟਾਰਟ ਕੋਈ ਦਸ ਕਿਲੋ ਕੇ ਥੱਲੇ ਨੌ ਐ ਇੱਦਾਂ ਦੀਆਂ ਸਾਰੀਆਂ।
ਠੀਕ ਆ ਠੀਕ ਆ।
ਹਾਂਜੀ,
ਲਓ ਵੀ ਦੋਸਤੋ, ਅੱਠ ਅੱਠ ਦਸ ਦਸ ਕਿਲੋ ਬੌਲਾ ਜਿਹੜਾ ਬਿਲਕੁਲ ਸਟਾਰਟਿੰਗ ਤੇ ਆ, ਬੌਲੇ ਤੇ ਆ ਸਾਰੀਆਂ, ਠੀਕ ਆ ਜੀ। ਜਿੰਨੇ ਪਸ਼ੂ ਸੂਏ ਸਵਾਏ ਆ, ਜਿੰਨੇ ਦਿਖਾਉਣੇ ਆਪਾਂ ਤੁਹਾਨੂੰ, ਛੇ ਦੀਆਂ ਛੇ ਮੱਝਾਂ ਸਾਰੀਆਂ ਸੂਈਆਂ ਸਵਾਈਆਂ। ਅੱਛਾ ਆ ਵੀਰ ਸੋਨੂੰ ਆ ਕਰ ਲਈਏ ਸਟਾਰਟ ਇਧਰਲੇ ਪਾਸਿਓਂ।
ਦੂਜਾ ਸੂਆ ਸੰਧੂ ਸਾਹਿਬ, ਚੌਥੇ ਡੰਗ ਦੀ ਝੋਟੀ ਸੂਈ, ਥੱਲੇ ਦਸ ਕਿਲੋ ਦੁੱਧ ਤਿਆਰ।
ਅੱਛਾ ਜੀ, ਅੱਛਾ ਜੀ, ਦਸ ਕਿਲੋ,
ਹਾਂ ਦਸ ਕਿਲੋ, ਪੰਜ ਵਜੇ ਦੀ ਆਪਣੀ ਚਵਾਈ ਮਹੀਂ ਦੀ। ਹੁਣ ਟਾਈਮ ਵੇਖ ਲਓ ਕਿੰਨਾ ਹੋ ਗਿਆ ਜੀ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ ਸੁਬਾਹ ਪੰਜ ਵਜੇ, ਪੰਜ ਤੋਂ ਪੰਜ ਆਪਣੀ
ਸੁਬਾਹ ਜਿਹੜੀ ਦੋਸਤੋ ਪੰਜ ਕੁ ਵਜੇ ਦੀ ਚਵਾਈ ਕੀਤੀ ਆ, ਠੀਕ ਆ। ਅੱਜ ਗਿਆਰਾਂ ਨੂੰ ਆਪਾਂ ਜਿਹੜੀ ਇਹ ਕਵਰੇਜ ਕਰਦੇ ਪਏ ਆ। ਜਦੋਂ ਦੋਸਤੋ ਵੀਡੀਓ ਚੱਲੂਗੀ ਕੋਈ ਵੀਰ ਆਪਦੀ ਦੋ ਡੰਗ ਦੀ ਤਿੰਨ ਟਾਈਮ ਦੀ ਚਵਾਈ ਕਰ ਸਕਦਾ। ਦੂਜਾ ਸੂਆ ਸੂਈ ਹੈ, ਠੀਕ ਆ। ਤਿੰਨ ਤੋਂ ਚਾਰ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ। ਤੇ ਬੌਲਾ ਜਿਹੜਾ ਜਿਹੜਾ ਦੋਸਤੋ ਘੱਟੋ ਘੱਟ ਵੀ ਬੌਲਾ ਦਸ ਕਿਲੋ ਜਿਹੜਾ ਨੈਟ ਹਾਜ਼ਰ, ਜਿਹੜਾ ਕਿਸੇ ਵੀਰ ਨੇ ਚਵਾਈ ਕਰ ਲੈਣੀ ਹੈ, ਠੀਕ ਆ। ਤੇ ਇਹਦੇ ਥੱਲੇ ਬੱਚਾ ਵੀਰ ਕੀ ਆ?
ਕੱਟਾ ਹੀ ਸੰਧੂ ਸਾਹਿਬ ਦੇ ਮਗਰ।
ਮੇਲ ਕਾਫ ਆ ਜੀ। ਲਓ ਵੀ ਭਰਾਵੋ, ਮੇਲ ਕਾਫ ਆ, ਥੱਲੇ ਕੱਟਾ, ਪਿੱਠ ਪੁੜੇ ਦੀ ਚੰਗੀ ਆ, ਠੀਕ ਆ ਜੀ। ਹਾਈਟ ਬੇਸ਼ੱਕ ਜਿਹੜੀ ਆ ਦੋਸਤੋ ਵੱਡੀਆਂ ਦੇ ਵਿੱਚ ਤੁਸੀਂ ਕਾਊਂਟ ਕਰ ਲਿਓ, ਵੱਡੀਆਂ ਝੋਟੀਆਂ ਦੇ ਵਿੱਚ,
ਸੰਧੂ ਸਾਹਿਬ ਚਵਾਈ ਬਹੁਤ ਕਰਮ ਵਾਲੀ ਚੰਗੀ ਲੱਗੀ ਵੀਰ ਕੋ ਚ ਹਾਂਜੀ ਚੰਗੀ ਸੇਵਾ ਕਰੂਗਾ, ਤੇਰਾਂ ਤੋਂ ਚੌਦਾਂ ਕਿਲੋ ਦੁੱਧ ਦਊਗੀ ਝੋਟੀ ਆਰਾਮ ਨਾਲ ਜੀ।
ਠੀਕ ਆ ਜੀ।
ਹਾਂ
ਸੋ ਬਿਲਕੁਲ ਹੁਣ ਜਿਹੜਾ ਦੋਸਤੋ ਜਿੰਨਾ ਵੀ ਦੱਸਿਆ ਜਾਊਗਾ, ਕੋਈ ਅੱਠ ਲੀਟਰ ਹੋਇਆ, ਨੌ ਹੋਇਆ, ਬੌਲਾ ਹੋਊਗਾ, ਠੀਕ ਆ। ਅੱਗੇ ਚੰਗੀ ਸੇਵਾ ਕਰ ਲਓਗੇ, ਪਸ਼ੂ ਜਿੰਨੇ ਵੀ ਆਪਾਂ ਦਿਖਾਵਾਂਗੇ ਚੰਗੀ ਸੇਵਾ ਕਰਕੇ ਕੋਈ ਵੀਰ ਪੰਦਰਾਂ ਚੌਦਾਂ ਤੇਰਾਂ ਲੀਟਰ ਤੱਕ ਜਿਹੜੀ ਆ ਨਾਰਮਲ ਦੁੱਧ ਲੈ ਸਕਦਾ ਚੰਗੀ ਸੇਵਾ ਤੇ।
ਠੀਕ ਆ, ਕਿਉਂਕਿ ਸਾਰੀਆਂ ਵਧੀਆ ਚੰਗੀਆਂ ਨੇ, ਅੱਠ ਅੱਠ ਦਸ ਦਸ ਲੀਟਰ ਜਿਹੜੀਆਂ ਬਿਲਕੁਲ ਹੁਣ ਬੌਲਾ ਵੀਰਾਂ ਦਾ ਵੀ ਚੱਲ ਰਹੀਆਂ ਨੇ ਤੇ ਬਿਲਕੁਲ ਮਿਲਕ ਜਿਹੜਾ ਉਹ ਵਧੀਆ ਪਾ ਦੇਣਗੀਆਂ, ਠੀਕ ਆ, ਚੰਗੀ ਸੇਵਾ ਤੇ।
ਸੰਧੂ ਸਾਹਿਬ ਇੱਕ ਨੰਬਰ ਚਵਾਈ ਆ ਜੀ, ਕੋਈ ਭੂਰ ਨਹੀਂ ਛੱਟਾ ਨਹੀਂ, ਇੱਕ ਨੰਬਰ ਚਵਾਈ ਆ, ਨੌ ਤੋਂ ਦਸ ਕਿਲੋ ਬੋਲਾ ਤਿਆਰ ਆ।
ਠੀਕ ਆ ਜੀ।
ਵੀਰ ਕੋਈ ਆਪਦੀ ਸਮਝ ਨਾ ਲਵੇ, ਤੇਰਾਂ ਚ ਦੇ ਚੌਦਾਂ ਦਊਗੀ, ਚੰਗਾ ਦੁੱਧ ਦੇਣ ਵਾਲੀ ਝੋਟੀ, ਜਿਹੜੇ ਜਿੱਡੇ ਮੋਟੇ ਥਣ, ਚੰਗੀ ਚਵਾਈ ਚੂਈ ਸੋਹਣੀ ਹੈ।
ਹਾਂ ਹਾਂ ਹੂੰ ਠੀਕ ਆ ਜੀ।
ਹਾਂਜੀ, ਬੱਚਾ ਆਵੇ ਕੱਟਾ ਸੰਧੂ ਸਾਹਿਬ, ਆਵੇ ਠਾ ਦੇਣੇ ਇੱਕ ਮਿੰਟ ਜੀ।
ਇਹਦੇ ਥੱਲੇ ਬੱਚਾ ਕਿਹੜਾ ਜੀ? ਲਓ ਲਓ ਜੀ, ਆਹ ਕੱਟਾ ਜੇ, ਠੀਕ ਆ, ਮੇਲ ਕਾਫ ਆ, ਬੱਚੇ ਦੇ ਨਾਲ ਨਾੜੂ ਆ, ਠੀਕ ਆ ਜੀ।
ਬੱਚਿਆ ਨਾੜੂ ਨਾਲ ਹੋਊਗਾ, ਆ ਨਾੜੂ ਖਾ ਦੇ ਨਾਲ ਜੀ। ਹਾਂਜੀ,
ਤੇ ਕੋਈ ਤੀਜੇ ਕੁ ਡੰਗ ਦੇ, ਚੌਥੇ ਚੌਥੇ ਕੁ ਡੰਗ ਦੇ ਜਿਹੜੀ ਆ ਦੋਸਤੋ ਸੂਈ ਆ, ਠੀਕ ਆ। ਆਹ ਵੇਖੋ, ਤੇ ਇਹਦਾ ਸੋਨੂੰ ਵੀਰ ਮੁੱਲ ਕੀ ਕਰਾਂਗੇ?
ਸੰਧੂ ਮੁੱਲ ਕਰਾ ਲਓ ਨੱਬੇ ਕਰਾ ਲਓ, ਪਚਾਨਵੇਂ ਕਰਾ ਲਓ, ਪਚਾਸੀ ਹਜ਼ਾਰ ਰੁਪਏ ਦਿਆਂਗੇ ਝੋਟੀ।
ਹਾਂਜੀ, ਪਚਾਸੀ ਦੀ।
ਹਾਂਜੀ,
ਲਓ ਜੀ, ਪਚਾਸੀ ਹਜ਼ਾਰ ਦੀ ਦੋਸਤੋ ਜਿਹੜੀ ਇਹ ਝੋਟੀ ਮਿਲ ਜੂਗੀ। ਹਾਈਟ ਕੱਦ ਬਹੁਤ ਸੋਹਣਾ, ਸਿੰਗੀ ਸੁੰਗੀ ਤੁਸੀਂ ਆ ਬਿਲਕੁਲ ਵੇਖ ਲਓ, ਬਿਲਕੁਲ ਸ਼ਕੀਨੀ ਸ਼ਕੂਨੀ ਪੂਰੀ ਆ, ਪਤਲਾ ਜਿਹਾ ਫੇਸ ਆ, ਠੀਕ ਆ, ਚੰਗੀ ਭਲੀ ਆ। ਤੇ ਇਸ ਤੋਂ ਬਾਅਦ ਦੂਜੇ ਨੰਬਰ ਤੇ ਜਿਹੜੀ ਆਹ ਮੱਝ ਆ ਗਈ ਆ, ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ ਸੰਧੂ ਸਾਹਿਬ ਸੂਈ, ਦਸ ਤੋਂ ਗਿਆਰਾਂ ਕਿਲੋ ਦੁੱਧ ਸਟਾਰਟਿੰਗ 'ਚ, ਕੱਟੀ ਪਿੱਛੇ ਹੀ ਆ ਜਿਹੜੀ ਇਹਦੇ।
ਠੀਕ ਹੈ ਜੀ, ਠੀਕ ਹੈ ਜੀ, ਮਗਰ ਕੱਟੀ ਆ ਤੇ ਸੂਆ ਦੋਸਤੋ ਤੀਜਾ ਸੂਈ ਆ।
ਹਾਂ ਹਾਂ, ਚਵਾਈ ਇੱਕ ਨੰਬਰ ਆਈ, ਦੁੱਧ ਝੋਟੀ, ਹਾਂ ਪੂਰਾ ਕੱਦ ਕਾਠ ਵੱਡਾ ਰਮਾਲੀ ਦਾ,
ਹਾਂ ਠੀਕ ਹੈ ਜੀ, ਫੁੱਲ ਵੱਡੇ ਕੱਦ ਕਾਠ ਦੀ ਆ, ਪਿੱਠ ਪੂੜਾ ਤੁਸੀਂ ਆਪ ਵੇਖ ਲਓ ਥੱਬਿਆਂ ਦੇ ਥੱਬੇ, ਤੇ ਚੰਗਾ ਜਿਹੜਾ ਦੋਸਤੋ ਥਣ ਦੇ ਵਿੱਚ ਚੰਗਾ, ਸਫਾਈ ਸਫਾਈ ਪੂਰੀ ਆ ਥਣ ਦੇ ਵੀ ਦੀ ਆ ਵੇਖੋ, ਆਰਡਰ ਕੁਆਲਿਟੀ ਚੰਗੀ ਆ।
ਬਹੁਤ ਸੋਹਣੀ ਚਵਾਈ ਚੂਈ ਕਰਮ ਵਾਲੀ ਲੱਗੀ ਸੰਧੂ ਸਾਹਿਬ। ਹਾਂ,
ਸੂਆ ਤੀਜਾ, ਦਿਨ ਕਿੰਨੇ ਦੀ ਸੂਈ?
ਸੂਈ ਤਾਂ ਇਕੱਠੀਆਂ ਸੰਧੂ ਸਾਹਿਬ ਸਾਰੀਆਂ, ਕੋਈ ਪੰਜਾਂ ਦੀ ਕੋਈ ਦਸ ਦੀ, ਇਹ ਸੱਤ ਇਹ ਅੱਠਾਂ ਦਿਨਾਂ ਦੀ ਸੂਈ ਹੈ ਸੰਧੂ ਸਾਹਿਬ।
ਅੱਛਾ ਅੱਛਾ, ਅੱਠਾਂ ਦਿਨਾਂ ਦੀ।
ਹਾਂਜੀ,
ਲਓ ਜੀ, ਅੱਠਾਂ ਦਿਨਾਂ ਦੀ ਸੂਈ ਆ। ਹੁਣ ਦੁੱਧ ਫਿਰ ਵੀਰ ਤੁਹਾਨੂੰ ਚੱਲਦਾ ਕਿੰਨਾ ਕੁ ਆ ਗਿਆ ਦੁੱਧ?
ਇਸ ਟਾਈਮ ਸੰਧੂ ਸਾਹਿਬ ਜਿਹੜਾ ਆਪਾਂ ਤੋਲ ਕੇ ਦੇਣਾ ਗਿਆਰਾਂ ਕਿਲੋ ਤਿਆਰ ਹੈ ਥੱਲੇ।
ਗਿਆਰਾਂ ਕਿਲੋ। ਲੈ ਮੱਝ ਵੀ ਪੂਰੀ ਵੱਡੀ ਆ।
ਹਾਂ ਨੈਟ, ਹਾਂ ਦੁੱਧ ਝੋਟੀ ਮੈਂ ਦੋ ਵੀਰ ਆਪਦੀ ਸਮਝ ਨਾ ਲਵੇ, ਤੇਰਾਂ ਦੇ ਦੇ ਚੌਦਾਂ ਦੇ ਦੇ, ਚੰਗਾ ਦੁੱਧ ਦਊਗੀ, ਚੰਗੇ ਕੱਦ।
ਹਾਂ ਠੀਕ ਆ ਜੀ। ਲਓ ਵੀ ਦੋਸਤੋ, ਮੱਝ ਪੂਰੀ ਵੱਡੀ ਆ, ਠੀਕ ਆ ਜੀ, ਚੰਗੇ ਪਿੱਠ ਪੁੜੇ ਦੀ ਆ, ਰਾਜੀ ਆ, ਵਜਨਦਾਰ ਆ ਪੂਰੀ, ਠੀਕ ਆ, ਮਗਰ ਕੱਟੀ ਆ। ਸੋ ਚਾਹਵਾਨ ਵੀਰ ਤੁਸੀਂ ਜ਼ਰੂਰ ਖਰੀਦ ਸਕਦੇ ਜੇ। ਆਰਡਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ, ਬਰਾਬਰ ਦਾ ਬਿਲਕੁਲ ਪੱਧਰ ਲੇਵਾ ਦੋਸਤੋ, ਥਣ ਥੁਣ ਦੀ ਕੁਆਲਿਟੀ ਚੰਗੀ, ਬਿਲਕੁਲ ਗਿਆਰਾਂ ਕਿਲੋ ਜਿਹੜਾ ਅੱਜ ਅੱਠਵੇਂ ਦਿਨ ਦੇ ਵਿੱਚ ਆ, ਕਿਉਂਕਿ ਵਪਾਰ ਦਾ ਕੰਮ ਆ ਦੋਸਤੋ, ਕਈ ਪਸ਼ੂਆਂ ਨੂੰ ਦੋ ਦਿਨ ਹੋਏ ਆ ਜਾਣ, ਕਈਆਂ ਚਾਰ ਦਿਨ ਹੋਏ ਆ। ਇਸ ਕਰਕੇ ਜਿਹੜਾ ਵੀਰ ਕੋਈ ਟਿਕਾ ਕੇ ਸੇਵਾ ਕਰੂਗਾ ਤਾਂ ਦੁੱਧ ਜਿਹੜਾ ਦੋਸਤੋ ਚੰਗੀ ਮਾਤਰਾ ਦੇ ਵਿੱਚ ਤੁਸੀਂ ਲੈ ਸਕਦੇ ਜੇ। ਜੇਕਰ ਗਿਆਰਾਂ ਹੁਣ ਤੁਸੀਂ ਚੋ ਕੇ ਲਾਉਂਗੇ, ਚੰਗੀ ਸੇਵਾ ਕਰ ਲਓਗੇ ਦੋਸਤੋ, ਬਾਰਾਂ ਤੇਰਾਂ, ਤੇਰਾਂ ਤੋਂ ਪਲੱਸ ਚੌਦਾਂ ਤੱਕ ਵੀ ਮਿਲਕ ਚੋ ਸਕਦੇ ਜੇ ਇਹੋ ਜਿਹੇ ਪਸ਼ੂ ਤੁਹਾਨੂੰ, ਠੀਕ ਹੈ ਜੀ। ਆਹ ਦੇਖੋ, ਹਜੋ ਮੈਲਿਓ ਜਿਹੜਾ ਦੋਸਤੋ ਕਾਰਡ ਚੱਲਣਾ ਹੈਗਾ, ਬਿਲਕੁਲ ਮੈਲਿਓ ਪਸ਼ੂ ਚੱਲ ਪਿਆ ਤੇ ਨਾਰਮਲੀ ਆਪਾਂ ਜਿਹੜੀ ਉਮੀਦ ਕਰਦੇ ਹਾਂ ਵੀ ਪਸ਼ੂ ਖੁੱਲ੍ਹ ਕੇ ਪੂਰਾ ਦੁੱਧ ਤੇ ਆ ਜਾਊਗਾ, ਠੀਕ ਆ। ਆਹ ਦੇਖੋ ਆਰਡਰ ਕੁਆਲਿਟੀ ਵੇਖੋ, ਬੈਸਟ ਆਰਡਰ ਕੁਆਲਿਟੀ ਆ, ਥਣ ਥਣ ਪੂਰਾ ਮੁੱਠੀ ਲੰਬਾਈ ਦੇ ਵਿੱਚ ਜਿਹੜਾ ਵੇਖੋ ਬਿਲਕੁਲ ਡਿਫਰੈਂਸ ਬਿਲਕੁਲ ਜਿਹੜਾ ਗੈਪ ਚਾਰ ਚਾਰ ਪੰਜ ਪੰਜ ਇੰਚ ਦਾ, ਠੀਕ ਆ। ਅੱਛਾ ਸੋਨੂੰ ਵੀਰ, ਇਹਦਾ ਮੁੱਲ ਫਿਰ ਕੀ ਕਰਾਂਗੇ ਲੈਣ ਦੇਣ?
ਸਭ ਮੁੱਲ ਕਰਾ ਲਓ ਨੱਬੇ ਪਚਾਨਵੇਂ ਕਰਾ ਲਓ, ਬਿਆਸੀ ਹਜ਼ਾਰ ਰੁਪਏ ਦੀ ਮੈਂ ਦਿਆਂਗੇ।
ਬਿਆਸੀ ਦੀ, ਠੀਕ ਹੈ ਜੀ।
ਹਾਂਜੀ, ਬਿਆਸੀ ਹਜ਼ਾਰ ਰੁਪਏ ਦੀ। ਹਾਂ ਚੰਨਾ
ਲਓ ਜੀ, ਬਿਆਸੀ ਹਜ਼ਾਰ ਦੀ ਦੋਸਤੋ ਲੈਣ ਦੇਣ, ਹਾਂ ਨਾ ਜੈਸ ਨੂੰ ਬਿਆਸੀ ਹਜ਼ਾਰ ਦੀ ਮਿਲ ਜੂਗੀ। ਮੱਝ ਤੁਸੀਂ ਵੇਖ ਲਈ ਆ, ਫੇਸ ਕੁਆਲਿਟੀ ਇੱਕ ਵਾਰੀ ਫੇਰ ਵੇਖੋ।
ਮੇਰੇ ਕੋਈ ਸਮਝ ਨਾ ਲਵੇ, ਤੇਰਾਂ ਤੋਂ ਚੌਦਾਂ ਕਿਲੋ ਦੁੱਧ ਭਰੂਗੀ ਮੈਂ, ਬੜੀ ਚਵਾਈ ਚੂਈ, ਗਿਆਰਾਂ ਕਿਲੋ ਤਿਆਰ ਹੈ ਜੀ ਇਸ ਟਾਈਮ।
ਹੂੰ ਲਓ ਜੀ, ਆਹ ਮੋਟੀ ਧਾਰ ਬਿਲਕੁਲ,
ਮੈਂ ਕਿਹਾ ਵਧੀਆ ਇੱਕ ਨੰਬਰ, ਕਿਤੇ ਭੂਰ ਛਟਣ, ਸੀਲ ਠੰਡੀਆਂ ਪੂਰੀਆਂ ਜੀ।
ਠੀਕ ਆ ਜੀ।
ਹਾਂਜੀ,
ਲਓ ਵੀ ਭਰਾਵੋ, ਇਹ ਮਗਰ ਫੀਮੇਲ ਕੱਟੀ। ਇਸ ਤੋਂ ਬਾਅਦ ਤੀਜੇ ਨੰਬਰ ਤੇ ਜਿਹੜੀ ਆਹ ਝੋਟੀ ਆ ਜੀ, ਪਹਿਲਣ ਸੂਈ ਹੈ।
ਹਾਂਜੀ, ਪਹਿਲਣ ਝੋਟੀ ਜੀ, ਛੇ, ਹਾਂਜੀ, ਛੇ ਤੋਂ ਸੱਤ ਕਿਲੋ ਦੁੱਧ।
ਲਓ ਵੀ, ਠੀਕ ਹੈ।
ਹਾਂ, ਜਿਹੜਾ ਹੈ ਸਹੀ ਦੁੱਧ ਦੱਸਣ ਨੂੰ ਦਸ ਦਸ ਦੀ ਕੋਈ ਫਾਇਦਾ ਨਹੀਂ ਵੀਰ ਜੀ।
ਹਾਂ ਵੀ ਝੋਟੀ ਬਹੁਤ ਸੋਹਣੀ ਝੋਟੀ, ਰਿਕਾਰਡ ਤੋੜਾ ਵੇਖੋ, ਹਾਈਟ ਕੱਦ ਜਿਹੜਾ ਐਕਸਟਰਾ ਆਰਡੀਨਰੀ, ਫੁੱਲ ਵੱਡੀ ਹਾਈਟ ਆ ਦੋਸਤੋ, ਠੀਕ ਆ।
ਕੱਲ ਆਪਣੇ ਸਵੇਰੇ ਘਰੇ ਆਈ ਹੈ। ਹਾਂ, ਛੇ ਤੋਂ ਸੱਤ ਕਿਲੋ ਤਿਆਰ, ਕੱਟਾ ਮਗਰ ਜੀ।
ਸੋ ਇਹੋ ਜਿਹੀਆਂ ਪਹਿਲਾਂ ਝੋਟੀਆਂ ਤੋਂ ਆਪਾਂ ਕਿਹੜਾ ਉਮੀਦ ਕਰਦੇ ਆ ਵੀ ਚੰਗਾ ਦੁੱਧ ਦੀ। ਬਾਕੀ ਹੁਣ ਪੰਜਾਂ ਛੇ ਦਿਨਾਂ ਦੀ ਸੂਈ ਹੈ ਜੀ, ਦਸ ਦਿਨ ਹੋ ਗਏ ਆ, ਤੇ ਸੱਤ ਕੁ ਕਿਲੋ ਹੁਣ ਜੀ,
ਦਸ ਦਸ ਦਿਨ ਹੋ ਗਏ ਜੀ। ਹਾਂਜੀ, ਹਾਂ, ਸੱਤ ਕਿਲੋ ਇਸ ਟਾਈਮ ਜਿਹੜਾ ਸਹੀ ਦੁੱਧ ਸੰਧੂ ਸਾਹਿਬ।
ਸੱਤ ਕਿਲੋ ਜਿਹੜਾ ਦੋਸਤੋ ਮੌਜੂਦਾ ਟਾਈਮ ਜਿਹੜਾ ਬਿਲਕੁਲ ਸੱਤ ਕਿਲੋ ਹਾਜ਼ਰ ਦੁੱਧ, ਠੀਕ ਆ ਜੀ। ਦਸ ਕੁ ਦਿਨ ਦਾ ਸੂਆ ਤੇ ਮਗਰ ਇਹਦੇ ਕੱਟਾ ਜੀ, ਕੱਟਾ ਇਹਦੇ ਮਗਰ, ਮੇਲ ਕਾਫ ਆ।
ਹਾਂਜੀ, ਮਗਰ ਕੱਟਾ ਜੀ।
ਝੋਟੀ ਵੇਖ ਲਓ ਦੋਸਤੋ, ਬਿਲਕੁਲ ਵਜਨ ਲੋਡ ਵਾਲੀ ਝੋਟੀ ਆ, ਵੱਡੇ ਕੱਦ ਕਾਠ ਦੀ ਆ, ਵੀ ਕੋਈ ਵੀਰ ਦੂਰੋਂ ਨੇੜੇ ਤੁਸੀਂ ਆਓ ਇਹ ਨਹੀਂ ਲੱਗੂਗਾ ਵੀ ਕੋਈ ਛੋਟੀ ਜਿਹੀ ਝੋਟੀ ਲੈਣ ਚੱਲੇ ਆ। ਵੱਡੇ ਕੱਦ ਕਾਠ ਦੀ ਆ, ਹਾਈਟ ਕੱਦ ਬੁੱਤ ਬਿਲਕੁਲ ਤੁਹਾਡੇ ਸਾਹਮਣੇ ਆਹ ਦੇਖੋ ਜੀ, ਠੀਕ ਆ। ਸੋ ਜਿੱਦਾਂ ਕਿ ਪਹਿਲਾ ਸੂਆ ਦੋਸਤੋ ਇਹ ਸੂਈ ਆ, ਵੀ ਤਕਰੀਬਨ ਉਮੀਦ ਆ ਜੇਕਰ ਹੁਣ ਬਿਲਕੁਲ ਦਸਾਂ ਦਿਨਾਂ ਦੇ ਦੌਰਾਨ ਕੋਈ ਸੱਤ ਕੁ ਲੀਟਰ ਦੇ ਲਾਗੇ ਤਾਗੇ ਜਾਂ ਸੱਤ ਲੀਟਰ ਬਿਲਕੁਲ ਦੁੱਧ ਚੱਲ ਰਿਹਾ, ਕੋਈ ਨੌ ਦਸ ਨੌ ਦਸ ਨਾਰਮਲ ਬਾਈ ਚਵਾਉਂਦੀ ਰਹੂਗੀ
ਸੰਧੂ ਸਾਹਿਬ ਆਪਦੇ ਨੌ ਤੋਂ ਦਸ ਕਿਲੋ ਦੁੱਧ ਕੋਈ ਵੀਰਾਂ ਦੀ ਸੋਚ ਸਮਝ ਕੇ ਲਵੇ, ਠੀਕ ਹੈ। ਜਿਹੜਾ ਆਪਣੇ ਘਰੇ ਮੌਜੂਦਾ ਆਪਾਂ ਉਹ ਦੱਸਣਾ ਹੈ, ਠੀਕ ਹੈ ਜੀ।
ਬਿਲਕੁਲ, ਬਸ ਉਹ ਚਵਾ ਦੋਗੇ ਹਨਾ।
ਹਾਂ, ਆਪਾਂ ਉਹ ਚੋਣਾ ਜੀ।
ਲਓ ਵੀ ਭਰਾਵੋ,
ਜਿਹੜਾ ਦੁੱਧ ਜਿਹੜੀ ਮੈਂ ਥੱਲੇ ਦੱਸਾਂਗੇ ਉਹ ਨਿਕਲੂਗਾ ਸੰਧੂ ਸਾਹਿਬ, ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ
ਹਾਂ, ਗਾਂ ਵੀਰ ਦੀ ਸੇਵਾ ਦਾ ਦੁੱਧ, ਠੀਕ ਹੈ ਜੀ।
ਬਿਲਕੁਲ
ਜਿਹੋ ਜਿਹਾ ਅਗਲਾ ਸੇਵਾ ਕਰੂਗਾ ਜਾ ਕੇ।
ਬਿਲਕੁਲ ਬਿਲਕੁਲ। ਤੇ ਸੋਨੂੰ ਵੀ ਇਹਦਾ ਕੀ ਕਰਦੇ ਆ ਮੁੱਲ?
ਹਾਂਜੀ, ਮੁੱਲ ਅੱਸੀ ਕਰਾ ਲਓ, ਬਿਆਸੀ ਕਰਾ ਲਓ, ਪਝੱਤਰ ਹਜ਼ਾਰ ਰੁਪਏ ਦਿਆਂਗੇ ਝੋਟੀ।
ਪਝੱਤਰ ਦੀ।
ਹਾਂਜੀ, ਚਵਾਈ ਇੱਕ ਨੰਬਰ, ਸੀਲ ਪੂਰੀ ਹੈ ਜੀ।
ਲਓ ਵੀ ਭਰਾਵੋ, ਪਝੱਤਰ ਹਜ਼ਾਰ ਦੀ ਲੈਣ ਦੇਣ, ਠੀਕ ਆ। ਤੇ ਠੰਡੀ ਧੀਰੀ ਆ, ਸੀਲ ਸਾਊ ਆ, ਕੋਈ ਡਰਾਕਲ ਪਸ਼ੂ ਨਹੀਂ ਗਾ, ਬਿਲਕੁਲ ਠੰਡੀ ਧੀਰੀ।
ਹਾਂ,
ਝੋਟੀ ਬਹੁਤ ਸ਼ੌਕੀਨ ਆ, ਸਿੰਗੀ ਸੁੰਗੀ ਬਹੁਤ ਪਿਆਰੀ ਆ, ਪਿੱਠ ਪੁੜੇ ਦੀ ਬਹੁਤ ਚੌੜੀ, ਠੀਕ ਹੈ ਜੀ। ਥਣ ਥੁਣ ਪੂਰਾ ਨੋਕ ਵਾਲਾ, ਆਹ ਵੇਖੋ, ਠੀਕ ਹੈ ਜੀ। ਸੋ ਪੂਰੀ ਜਿਹੜੀ ਦੋਸਤੋ ਰੇਟ ਭਾਅ ਪੜਤਾ ਵੀ ਦੱਸਦਾ ਵੀਰ ਨੇ, ਤੇ ਤੁਸੀਂ ਆਪਣੀ ਜ਼ਰੂਰ ਵਿਚਾਰ ਕਰ ਲਿਓ। ਇਸ ਤੋਂ ਬਾਅਦ ਆਹ ਜਿਹੜੀ ਅਗਲੀ ਮੱਝ,
ਚੌਥੇ ਨੰਬਰ ਤੇ ਸੰਧੂ ਸਾਹਿਬ ਦੂਜਾ ਸੂਆ ਝੋਟੀ।
ਇਹ ਦੂਜਾ ਸੂਆ ਜੀ, ਮੂੰਹ ਛੇ ਦੰਦ ਦਾ,
ਹਾਂ, ਛਿੱਗੀ ਮੂੰਹ। ਹਾਂ, ਦਸ ਕਿਲੋ ਨੈਟ ਦੇ ਤਿਆਰ ਦੁੱਧ ਇਸ ਟਾਈਮ, ਕੱਟੀ ਮਗਰ, ਪੂਰਾ ਤੋਲ ਕੇ ਦਿਆਂਗੇ ਸੰਧੂ ਸਾਹਿਬ।
ਦਸ ਕਿਲੋ ਜੀ। ਲਓ ਜੀ, ਦਸ ਕਿਲੋ ਦੁੱਧ ਜਿਹੜਾ ਦੋਸਤੋ ਬਿਲਕੁਲ ਨੈਟ ਤਿਆਰ ਆ, ਦੂਜਾ ਸੂਆ ਸੂਈ ਆ, ਮਗਰ ਕੱਟੀ ਆ, ਠੀਕ ਆ, ਮਗਰ ਕੱਟੀ ਆ। ਦਿਨ ਇਹਨੂੰ ਸੋਨੂੰ ਵੀਰ ਇਹਨੂੰ ਇੰਨੇ ਕਿੰਨੇ ਕੁ ਹੋ ਗਏ?
ਇੰਨੇ ਸੰਧੂ ਸਾਹਿਬ ਸਾਰਿਆਂ ਨੂੰ ਇੰਨੇ ਦਿਨ ਹੀ ਹੋਏ, ਤਾਜ਼ਾ ਹੀ ਮਾਲ ਆਪਾਂ।
ਅੱਠ ਅੱਠ ਸੱਤ ਸੱਤ ਦਿਨ,
ਹਾਂ, ਕੋਈ ਦਸ ਦਿਨ ਲਾ ਲੇ ਵੀਰ।
ਕੋਈ ਹਫ਼ਤੇ ਤੋਂ ਦੋ ਦਿਨ ਬਾਹਰ ਕੋਈ ਅੰਦਰ।
ਹਾਂ ਹਾਂ, ਦੋ ਦਿਨ ਬਾਅਦ ਦੁੱਧ ਦੁੱਧ ਬਣ ਚੁੱਕਾ ਜੀ। ਜਦੋਂ ਮੈਲਾ ਚੱਲੂਗੀ ਗਿਆਰਾਂ ਤੋਂ ਬਾਰਾਂ ਕਿਲੋ ਦੁੱਧ ਦਊਗੀ ਝੋਟੀ।
ਲਓ ਜੀ, ਲਓ ਵੀ ਦੋਸਤੋ, ਠੀਕ ਆ।
ਹਾਂਜੀ
ਤੇ ਬਿੱਲੀ ਮਣਕੀ ਅੱਖ ਆ, ਮਗਰਲੇ ਪੈਰ ਥੋੜੇ ਜਿਹੇ ਵਾਈਟ ਆ, ਜਿਵੇਂ ਥੋੜਾ ਜਿਹਾ ਪੱਖ ਨੀਲੀ ਦਾ ਪਸ਼ੂ ਰੱਖਦਾ। ਉਹ ਜਿਹੜੀ ਦੋਸਤੋ ਇਹ ਝੋਟੀ ਆ, ਦੂਜਾ ਸੂਆ ਸੂਈ ਆ, ਕੋਈ ਅੱਠ ਤੋਂ ਦਸ ਕੁ ਦਿਨ ਦਾ ਵੀਰ ਕੋਈ ਸੂਆ ਮੰਨ ਕੇ ਸੌਦਾ ਕਰ ਸਕਦਾ, ਮਗਰ ਕੱਟੀ ਆ, ਠੀਕ ਆ ਜੀ। ਫੀਮੇਲ ਕਾਫ ਆ, ਦਿਖਾ ਦਾਂਗੇ ਵੀਡੀਓ ਦੇ ਵਿੱਚ ਤੁਹਾਨੂੰ। ਥਣ ਥੁਣ ਪੂਰਾ ਮੁੱਠੀ, ਆਹ ਵੇਖੋ ਜੀ,
ਸੰਧੂ ਸਾਹਿਬ, ਚਵਾਈ ਦਾ ਕੋਈ ਅੰਤ ਬੰਨਾ ਹੀ ਨਹੀਂ ਇਹਨੂੰ ਕਰਮ ਵਾਲੀ ਨੂੰ।
ਠੀਕ ਆ ਜੀ। ਤੇ ਆਹ ਵੇਖੋ ਫੇਸ ਕੁਆਲਿਟੀ, ਦੋਵੇਂ ਅੱਖਾਂ ਬਿੱਲੀਆਂ, ਠੀਕ ਆ ਜੀ, ਜਿਵੇਂ ਆਪਾਂ ਨੀਲੀ ਦਾ ਪੱਖ ਦੇ ਪਸ਼ੂ ਦੇਖਦੇ ਹਾਂ।
ਦਿਖਾਓ ਮਾੜੇ ਥਣ ਤੋਂ ਨੇੜੇ ਕਰਕੇ।
ਆਹ ਦੇਖੋ,
ਬਸ ਬਸ।
ਠੀਕ ਆ ਜੀ। ਦਸ ਕਿਲੋ ਜਿਹੜਾ ਬਿਲਕੁਲ ਹਾਜ਼ਰ ਆ ਜਿਹੜਾ ਦੋਸਤੋ ਤੁਸੀਂ ਇਸ ਘਰੋਂ ਚੁਬਾਈ ਕਰੋਗੇ ਦਸ ਕਿਲੋ।
ਹਾਂਜੀ ਹਾਂਜੀ ਬਿਲਕੁਲ ਸੰਧੂ।
ਲਓ ਵੀ ਦੋਸਤੋ, ਪਸ਼ੂ ਹਰ ਵਾਰ ਦੋਸਤੋ ਚੰਗੇ ਆ, ਵਧੀਆ ਪਸ਼ੂ ਆ, ਕੋਈ ਵੀ ਆਪਦੀ ਦੋ ਡੰਗ ਚੋਲੇ, ਕੋਈ ਤਿੰਨ ਟਾਈਮ ਚੋਲੇ, ਠੀਕ ਆ।
ਆਹ ਬੱਚਾ ਸੰਧੂ ਸਾਹਿਬ ਕੱਟੀ ਜਾਂਦੀ।
ਝੋਟੀ ਚੰਗੀ ਆ। ਆ ਮਗਰ ਖੜੀ ਜਿਹੜੀ ਆ ਜਿਹੜਾ ਬੱਚਾ ਦੋਸਤੋ ਚੌਥੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਇਹ ਝੋਟੀ ਦਿਖਾਈ ਆ, ਦੂਜਾ ਸੂਆ, ਠੀਕ ਆ।
ਹਾਂਜੀ, ਖੜੀ ਜਿਹੜੀ।
ਆ ਮਗਰ ਕੱਟੀ ਆ, ਦਸਾਂ ਦਿਨਾਂ ਦਾ ਕੋਈ ਵੀਰ ਮੰਨ ਲੇ, ਅੱਠਾਂ ਦਾ ਮੰਨ ਲੇ, ਬਾਰਾਂ ਦਾ ਮੰਨ ਲੇ, ਇੱਥੇ ਕਿ ਜਿਹੜਾ ਸੂਆ ਹੈਗਾ, ਠੀਕ ਆ। ਤੇ ਸੋਨੂੰ ਵੀਰ ਕੀ ਲੈਣ ਦੇਣ ਫਿਰ ਕਰਦੇ ਆ ਦਾ?
ਮੁੱਲ ਸੰਧੂ ਸਾਹਿਬ ਇਹਦਾ ਵੀ ਅੱਸੀ ਬਿਆਸੀ ਕਰਾ ਲਓ, ਪਝੱਤਰ ਹਜ਼ਾਰ ਰੁਪਏ ਝੋਟੀ ਦਿਆਂਗੇ ਆਪਾਂ।
ਪਝੱਤਰ ਦੀ।
ਹਾਂਜੀ, ਆਪਣਾ ਮੁੱਲ ਤੁਹਾਨੂੰ ਪਤਾ ਥੋੜ੍ਹਾ ਜਿਹਾ ਜਾਇਜ਼ ਹੁੰਦਾ ਲੋਕਾਂ ਨੂੰ, ਨਿੱਕੀ ਜਿਹੀ ਕਮਾਈ ਕਰਕੇ ਆਪਾਂ ਮਾਲ ਵੇਚਣਾ ਹੁੰਦਾ।
ਠੀਕ ਆ ਜੀ। ਲਓ ਜੀ, ਪਝੱਤਰ ਹਜ਼ਾਰ ਦੀ ਦੋਸਤੋ ਤੁਹਾਨੂੰ ਜਿਹੜੀ ਆ ਦੂਜੇ ਨੰਬਰ ਤੇ ਦਿਖਾਤੀ ਆਪਾਂ।
ਦੁੱਧ ਜੇ ਨੌ ਕਿਲੋ ਵੀ ਹੋਵੇ ਭਾਵੇਂ ਤਸੱਲੀ ਵਾਲਾ ਦਸ ਕਿਲੋ ਪੱਕਾ ਦੁੱਧ ਝੋਟੀ ਕੋਲ।
ਹਾਂ ਠੀਕ ਆ ਜੀ, ਬਿਲਕੁਲ ਤਸੱਲੀ ਬਖਸ਼ ਜਿਹੜਾ ਹੈ ਦਸ ਕਿਲੋ ਦੁੱਧ ਆ।
ਹਾਂ, ਦੁੱਧ ਗਾਂ ਹਾਂ ਹਾਂ ਗਾਂ ਵੀਰ ਦੀ
ਅਗਾਂਹ ਨੂੰ ਜਿਹੜਾ ਦੋਸਤੋ ਲੇਵਾ ਬਿਲਕੁਲ ਅਗਾਂਹ ਨੂੰ ਜ਼ਿਆਦਾ ਵਿਖਾਉਂਦੀ ਹੈ ਲੇਵਾ ਤੇ, ਠੀਕ ਆ।
ਹਾਂ ਸਫਾਈ ਬੋੜੀ ਚਵਾਈ ਇੱਕ ਨੰਬਰ ਹੈ ਜੀ।
ਸਫਾਈ ਸਫਾਈ ਪੂਰੀ ਹੈ, ਚਵਾਈ ਇੱਕ ਨੰਬਰ, ਮੁੱਠੀ ਥਾਣਾ ਪੂਰਾ, ਠੀਕ ਆ। ਇਸ ਤੋਂ ਬਾਅਦ ਇੱਕ ਪੰਜਵੇਂ ਨੰਬਰ ਤੇ ਜਿਹੜੀ ਆਹ ਮੱਝ ਆ ਗਈ ਹੈ ਜੀ।
ਸੰਧੂ ਸਾਹਿਬ ਛੇ ਤੋਂ ਸੱਤ ਦਿਨ ਹੋ ਗਏ ਸੂਈ ਨੂੰ, ਆਹ ਬੱਚਾ ਜੀ ਦਸ ਕਿਲੋ ਇਹਦੇ ਥੱਲੇ ਤਿਆਰ ਹੈ।
ਲਓ ਜੀ, ਛੇ ਤੋਂ ਸੱਤ ਦਿਨ ਦਾ ਭਰਾਵੋ ਸਮਾਂ ਤੇ ਇਹ ਜਿਹੜਾ ਬਿਲਕੁਲ ਦਸ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ। ਮਗਰ ਜਿਹੜਾ ਬੱਚਾ ਵੇਖ ਲਓ, ਠੀਕ ਹੈ ਜੀ, ਕੱਟਾ ਮੇਲ ਕਾਫ। ਅੱਛਾ ਸੋਨੂ ਵੀਰ ਸੂਆ ਕਿੰਨਵਾਂ?
ਸੂਆ ਜੀ ਤੀਜਾ ਸੂਈ ਸੰਧੂ ਸਾਹਿਬ, ਕਹਿਣ ਨੂੰ ਦੂਜਾ ਵੀ ਕਹਿ ਦਈਏ ਚੱਲਦੀ, ਪਰ ਨਹੀਂ, ਜਿਹੜਾ ਸਚਾਈ ਉਹ ਤੀਜਾ ਸੂਆ ਸੂਈ ਹੈ।
ਤੀਜੇ ਸੂਬੇ ਆ, ਤੀਜੇ ਤੀਜੇ ਸੂਬੇ ਆ।
ਚਵਾਈ ਦੇ ਇੱਕ ਨੰਬਰ ਹੈ ਜੀ, ਆਹ ਬੱਚਾ ਜਾਂਦਾ।
ਹਾਂ, ਉਹ ਇਹਨੂੰ ਇੱਥੇ ਪੰਜ ਛੇ ਚਾਰ ਕੁ ਪੰਜ ਦਿਨ ਦਸ।
ਹਾਂ, ਦਸ ਦਿਨ ਹੀ ਇਹਨੂੰ ਲਾ ਲਓ, ਸਾਰੀਆਂ ਉੱਤੇ ਦੇ ਅੰਦਰ ਦੀਆਂ ਹੀ ਸੰਧੂ ਸਾਹਿਬ,
ਲਓ ਜੀ, ਦਸ ਕੁ ਦਿਨ ਕੋਈ ਵੀਰ ਮੰਨ ਲਏ, ਠੀਕ ਆ ਜੀ। ਤੇ ਦਸ ਕਿਲੋ ਦੁੱਧ ਤਿਆਰ।
ਪੂਰਾ ਤਿਆਰ ਨੈਟ ਜੀ।
ਲਓ ਜੀ, ਦਸ ਕਿਲੋ ਦੁੱਧ ਦੋਸਤੋ ਬਿਲਕੁਲ ਹਾਜ਼ਰ ਆ, ਤਿਆਰ ਆ। ਪਿੱਠ ਪੁੜੇ ਦੀ ਪੂਰੀ ਰਾਜੀ ਆ, ਵਜਨ ਲੋਡ ਵਾਲੀ ਆ, ਬੇਲ ਬੂਲ ਚੰਗੀ ਆ, ਠੀਕ ਹੈ ਜੀ। ਸੋ ਆਰਡਰ ਕੁਆਲਿਟੀ ਜਿਹੜੀ ਬਿਲਕੁਲ ਪੱਧਰ, ਹਵਾਨਾ ਬਿਲਕੁਲ ਤੁਸੀਂ ਵੇਖੋਗੇ ਥਣ ਦੇ ਵਿੱਚ ਦੀ ਬਹੁਤ ਸਫਾਈ ਆ, ਪੱਧਰ ਲੇਵਾ, ਠੀਕ ਹੈ ਜੀ। ਕੋਈ ਸਾਈਡ ਵਾਲਾ ਜਾਂ ਦੂਜਾ ਤੀਜਾ ਕੋਈ ਰੌਲੇ ਰੱਪੇ ਵਾਲੀ ਗੱਲ ਨਹੀਂ ਗੀ, ਬਿਲਕੁਲ ਪੱਧਰ ਲੇਵਾ। ਤੇ ਦਸ ਕਿਲੋ ਦੁੱਧ ਹਾਜ਼ਰ ਆ, ਕੋਈ ਵੀ ਰੱਬ ਦੀ ਚਵਾਈ ਕਰੇ ਦੋ ਟਾਈਮ। ਆਹ ਵੇਖੋ, ਠੀਕ ਹੈ ਜੀ। ਸੋ ਆਰਡਰ ਕੁਆਲਿਟੀ ਕਾਫੀ ਸੋਹਣੀ ਹੈ ਦੋਸਤੋ, ਥਣ ਲੇਵੇ ਦੀ ਪੂਰੀ ਸਾਫ਼ ਆ, ਬਾਡੀ ਬਣਤਰ ਉੱਤੋਂ ਵੀ ਦੇਖ ਲਈਏ ਤਾਂ ਪੂਰੀ ਸਾਫ਼ ਸਫਾਈ ਹੈ, ਠੀਕ ਹੈ, ਸਿੰਗਾਂ ਦੀ, ਠੀਕ ਹੈ ਜੀ।
ਚਵਾਈ ਦਾ ਸੰਧੂ ਸਾਹਿਬ ਅੰਤ ਬੰਨਾ ਹੀ ਨਹੀਂ ਇਹਨੂੰ, ਸਾਰੀਆਂ ਹੀ ਤਾਜ਼ੀਆਂ ਸੂਈਆਂ, ਦਸ ਦਸ ਕਿਲੋ ਮਹੀਂ ਥੱਲੇ ਦੁੱਧ ਤਿਆਰ ਹੈ ਇਸ ਟਾਈਮ, ਠੀਕ ਹੈ ਜੀ।
ਅੱਛਾ ਜੀ, ਹਾਂ ਠੀਕ ਹੈ ਭਰਾ, ਠੀਕ ਆ।
ਹਾਂ
ਤੇ ਪਸ਼ੂ ਦੋਸਤੋ ਵੈਰੀਫਾਈ ਕਰਨੀ ਤੁਹਾਡੀ ਜ਼ਿੰਮੇਵਾਰੀ ਆ, ਪਸ਼ੂ ਅੱਗੋਂ ਦੁੱਧ ਵਧਣੇ ਆ, ਠੀਕ ਆ, ਮੈਲਿਓ ਚੱਲਣੇ ਆ, ਕਿਉਂਕਿ ਸਾਰੇ ਪਸ਼ੂ ਅੱਠ ਅੱਠ ਦਸ ਦਸ ਦਿਨ ਗਿਆਰਾਂ ਗਿਆਰਾਂ ਦਿਨ ਦੇ ਸੂਏ ਆ, ਕੋਈ ਬਾਰਾਂ ਤੇਰਾਂ ਚੌਦਾਂ ਦਿਨ ਆ ਮੈਲਿਓ ਪਸ਼ੂ ਚੱਲਣਾ, ਫੇਰ ਜਿਹੜਾ ਜਾ ਕੇ ਦੁੱਧ ਵੱਧ ਜਾਊਗਾ, ਚੰਗੀ ਸੇਵਾ ਤੇ ਉਹ ਵੀ।
ਹਾਂ
ਅੱਛਾ ਸੋਨੂੰ ਵੀਰੇ, ਇਹਦਾ ਫਿਰ ਕੀ ਕਰਤਾ ਮੁੱਲ?
ਸੇਮ ਹੀ ਮੁੱਲ ਸੰਧੂ ਸਾਹਿਬ, ਮੁੱਲ ਅੱਸੀ ਬਿਆਸੀ ਕਰਾ ਲਓ, ਪਝੱਤਰ ਚੋਂ ਮਾਨਤਾਨ ਕਰ ਦਾਂਗੇ ਇਹਦਾ।
ਹਾਂ, ਪਝੱਤਰ ਚੋਂ ਅੱਜ ਆਪਣੇ ਕੋਲ ਜ਼ਿਆਦਾ ਭਾਅ ਜਿਹੜੇ ਪਝੱਤਰ ਵਾਲੇ ਆ ਲਗਭਗ, ਹਨ।
ਹਾਂਜੀ ਹਾਂ, ਪਝੱਤਰ ਵਾਲੇ ਜਾਇਜ਼ ਨਿੱਕੇ ਨਿੱਕੇ ਮੁੱਲ ਝੋਨਾ ਝਾਨਾ ਵੜਨਾ।
ਬਿਲਕੁਲ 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 ਬਿਲਕੁਲ।
ਹਾਂਜੀ, ਨਿੱਕੇ ਨਿੱਕੇ ਮੁੱਲ ਕਰਨੇ ਆਪਾਂ ਜਾਇਜ਼।
ਮੁੱਲ ਜਿਹੜਾ ਵੀਰਾਂ ਦਾ ਵੀ ਉਹਨੇ ਉਹਨੇ ਆ ਵੀ ਦੇ ਲੈ ਵਾਲੀ ਗੱਲਬਾਤ ਆ, ਵੀ ਇਹ ਨਹੀਂ ਕੋਈ ਮਾਰਜਨ ਵਾਲਾ, ਕੋਈ ਨਜਾਇਜ਼ ਰੱਖ ਕੇ ਦੇਣੇ ਆ।
ਹਾਂ, ਚਲੋ ਮਾਨਤਾਨ ਵੀਰ ਦਾ ਹੋ ਜਾਊਗਾ ਕਿਸੇ ਦਾ ਇਹਦਾ, ਆਪਾਂ ਇਹ ਨਹੀਂ ਕੋਈ ਆਪਾਂ ਗੱਡ ਨਾਲ ਕੱਟਾ ਬੰਨ ਲੈਣਾ ਕਿਸੇ ਨਾਲ, ਠੀਕ ਹੈ।
ਤੇ ਬਿਲਕੁਲ ਤਾਜ਼ੀਆਂ ਸੂਈਆਂ ਨਾਲ ਬੱਚੇ ਆ, ਪ੍ਰੂਫ ਵੱਡੇ ਸਭ ਤੋਂ ਦੋਸਤੋ।
ਹਾਂ, ਚਵਾਈ 'ਚ ਕਿਸੇ ਦੀ ਮੈਂ ਦੇ ਫਾਲਟ ਨਿਕਲੇ ਆਪਾਂ ਜ਼ਿੰਮੇਵਾਰ ਹੋਵਾਂਗੇ, ਠੀਕ ਹੈ ਜੀ। ਜਿਹੜਾ ਕੋਈ ਆਨਲਾਈਨ ਮੰਗਾਉਂਦਾ, ਜਿੰਨਾ ਦੁੱਧ ਦੱਸਾਂਗੇ ਭਾਵੇਂ ਅਗਲਾ ਅੱਠ ਦਿਨ ਆਪਣੇ ਘਰੇ ਚ ਹੋਵੇ, ਠੀਕ ਹੈ ਜੀ।
ਠੀਕ ਹੈ ਭਰਾ ਜੀ, ਠੀਕ ਆ ਠੀਕ ਆ। ਹਾਂ,
ਮਗਰੋਂ ਸੰਧੂ ਸਾਹਿਬ ਆਪਾਂ ਲਾਮਾ ਨਹੀਂ ਲੈਣਾ, ਠੀਕ ਹੈ ਜੀ।
ਲਾਮਾ ਨਹੀਂ ਦੇਣਾ ਬਿਲਕੁਲ।
ਹਾਂ, ਇੱਥੇ ਅਗਲਾ
ਸੋ ਕਾਫੀ ਪਸ਼ੂ ਜਿਹੜੇ ਦੋਸਤੋ ਵਿਕਦੇ ਆ, ਦਸ ਦਸ ਪਸ਼ੂ ਆ ਇੱਕੇ ਵਾਰੀ ਆਉਂਦੇ ਆ, ਇੱਕ ਇੱਕ ਪੂਰ 'ਚ ਦਸ ਦਸ ਪਸ਼ੂ ਵਿਕ ਜਾਂਦੇ ਆ, ਕਦੀ ਕੋਈ ਲਾਂਭੇ ਵਾਲੀ ਗੱਲ ਨਹੀਂ ਹੋਈਗੀ।
ਹਾਂ
ਆਪਦੀ ਫਿਰ ਵੀ ਨਰਕ ਪਰਖਾ ਤਸੱਲੀ ਜ਼ਰੂਰ ਕਰਕੇ ਪਸ਼ੂ ਦੀ ਲਈ ਜਾਵੇ ਕਰੋ, ਠੀਕ ਆ ਜੀ।
ਹਾਂਜੀ, ਤੇ ਇਸੀ ਜਦੋਂ ਆਨੇ ਸੂਈਆਂ ਸਵਾਈਆਂ ਤਸੱਲੀ ਕਰੋ ਜੀ, ਮਗਰੋਂ ਲਾਮਾ ਨਾ ਦਿਓ ਸਾਨੂੰ।
ਪਝੱਤਰ ਹਜ਼ਾਰ ਦੀ ਜਿਹੜੀ ਆ ਹੋ ਜੂ ਪੰਜਵੇਂ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਦਿਖਾਤੀ ਹੈ, ਠੀਕ ਆ ਜੀ।
ਹਾਂ, ਹਜ਼ਾਰ ਪੰਜ ਸੌ ਹੋਰ ਛੱਡ ਦਿਆਂਗੇ ਇਹਦੇ ਚ ਕਰਮ ਵਾਲੀ ਚੋਂ। ਹਾਂਜੀ
ਤੇ ਇਸ ਤੋਂ ਬਾਅਦ ਦੋਸਤੋ ਇੱਕ ਲਾਸਟ ਦੇ ਵਿੱਚ ਸਮਝ ਲਓ ਤੁਸੀਂ ਇੱਕ ਨਗ ਤੁਹਾਨੂੰ ਦਿਖਾਉਣਾ। ਮੱਝ ਇਹ ਵੀ ਤਕਰੀਬਨ ਵਧੀਆ ਵੱਡੀ ਮੱਝ ਆ, ਠੀਕ ਆ ਜੀ, ਵੱਡੇ ਪੱਲੇ ਦੀ ਆ, ਤੇ ਇਹ ਵੀ ਪੁੱਛ ਲੈਂਦੇ ਆ।
ਸੰਧੂ ਸਾਹਿਬ, ਆਹ ਇੱਕ ਸੇਮ ਹੀ ਇਹ ਸੂਈ ਹੈ ਦਸਾਂ ਦਿਨਾਂ, ਸਾਰਾ ਮਾਲ ਹੀ ਤਾਜ਼ਾ ਸੋਇਆ ਜੀ।
ਦਸਾਂ ਦਿਨਾਂ ਦੀ ਸੂਈ ਹੈ ਸੋਨੂੰ ਭਾਈ।
ਹਾਂ, ਦਸ ਕਿਲੋ ਸੂਆ ਤੀਜਾ ਜੀ, ਉਹਨਾਂ ਕਿਹਾ ਦਸ ਕਿਲੋ ਦੁੱਧ ਤਿਆਰ ਹੈ ਨੈਟ ਦੇ ਥੱਲੇ ਕੰਡੇ ਵਾਲਾ।
ਇਹ ਸੂਆ ਮੈਨੂੰ ਲੱਗਦਾ ਵੀ ਕਿੰਨਵਾਂ ਉਹ। ਅੱਛਾ, ਲਓ ਜੀ, ਦਸ ਕਿਲੋ ਦੁੱਧ ਕੰਡੇ ਵਾਲਾ ਦੋਸਤੋ ਹਾਜ਼ਰ ਆ
ਚੁਆਈ ਇਹਨੂੰ ਹਾਂ ਕੱਲ ਸਵੇਰ ਦੀ ਆ ਆਪਣੇ ਘਰੇ ਆਈ ਹੈ ਜੀ।
ਕੱਲ ਦੀ।
ਹਾਂ, ਕੱਲ ਦੀ।
ਠੀਕ ਆ ਜੀ, ਤਾਂ ਦੋ ਡੰਗ ਆਪਾਂ ਵੀ ਚਵਾਈ ਕਰ ਲਈ ਆ।
ਹਾਂਜੀ ਹਾਂ, ਆਪਾਂ ਚੋਈ ਤਾਂ ਹੀ ਵੀਰ ਜੀ ਇਹਦੇ ਸੰਧੂ ਸਾਹਿਬ ਦਸ ਕਿਲੋ ਦੁੱਧ ਦੱਸਣ।
ਦਸ ਕਿਲੋ ਦੁੱਧ ਦੱਸਤਾ ਜੀ।
ਹਾਂ,
ਠੀਕ ਆ ਜੀ, ਇਹ ਤਾਂ ਮਗਰ ਬੱਚਾ ਕੀ ਹੈ ਵੀਰ?
ਇਹਦੇ ਮਗਰ ਕੱਟਾ ਜੀ, ਇਹਦੇ ਅੱਗੇ ਹੀ ਵੱਜਾ ਉਧਰ।
ਮੇਲ ਕਾਫ ਆ। ਠੀਕ ਆ ਜੀ, ਇਹ ਵੀ ਦੋਸਤੋ ਦਸਾਂ ਕੁ ਦਿਨਾਂ ਦੀ ਸਾਰੀ ਸੂਈ ਆ ਤੇ ਦਸ ਕਿਲੋ ਜਿਹੜਾ ਦੁੱਧ ਹਾਜ਼ਰ ਆ, ਕਿਉਂਕਿ ਦੋ ਡੰਗ ਜਿਹੜੀ ਚਵਾਈ ਹੋਈ ਹੋਵੇ ਉਹਦੇ ਚ ਰਿਜ਼ਲਟ ਜਿਹੜਾ ਸਾਹਮਣੇ ਆ ਜਾਂਦਾ ਵੀ ਕਿੰਨਾ ਕੁ ਜਿਹੜਾ ਦੁੱਧ ਪਸ਼ੂ ਦੇ ਰਿਹਾ।
ਹਾਂਜੀ,
ਠੀਕ ਆ, ਤੇ ਨਹੀਂ ਤਾਂ ਮੋਸਟਲੀ ਕੀ ਹੁੰਦਾ ਵੀ ਇੱਕ ਅੱਧਾ ਡੰਗ ਵੀਰ ਕਈ ਚਵਾਈ ਕਰਕੇ ਕਹਿ ਦਿੰਦੇ ਆ ਵੀ ਨੌ ਕਿਲੋ ਅੱਠ ਕਿਲੋ ਆ, ਤੇ ਇੱਥੇ ਜਿਹੜੀ ਆ ਦੋ ਦੋ ਡੰਗ ਆ, ਤਿੰਨ ਤਿੰਨ ਟਾਈਮ ਜਿਹੜੀ ਦੋ ਦੋ ਦਿਨ ਚਾਰ ਚਾਰ ਦਿਨ ਚਵਾਈ ਜਿਹੜੀ ਆ ਇਹਨਾਂ ਪਸ਼ੂਆਂ ਦੀ ਹੋਈ ਆ। ਠੀਕ ਆ, ਇਸ ਕਰਕੇ ਉਹਦੇ ਬਿਹਾਫ ਤੇ ਜਿਹੜਾ ਦੱਸਿਆ ਜਾਂਦਾ ਵੀ ਦੁੱਧ ਜਿਹੜਾ ਦਸ ਕਿਲੋ ਹਾਜ਼ਰ ਆ।
ਦੁੱਧ ਮੈਂ ਦੇ ਦੂ ਗਿਆਰਾਂ ਬਾਰਾਂ ਕਿਲੋ ਆਰਾਮ ਨਾਲ ਸੰਧੂ ਸਾਹਿਬ।
ਠੀਕ ਹੈ ਵੀਰ, ਠੀਕ ਆ, ਨਾਰਮਲ ਚਲੋ ਇੰਨੀ ਕੁ ਆਪਾਂ ਆਸ ਵੀ ਕਰਦੇ ਆ।
ਹਾਂਜੀ, ਵਧੀਆ ਜੀ, ਚਵਾਈ ਬਹੁਤ ਸੋਹਣੀ, ਦਸ ਕਿਲੋ ਦਾ ਤਿਆਰ ਹੈ ਇਸ ਟਾਈਮ ਇਹਦੇ ਦੁੱਧ।
ਹੂੰ ਇਹਦਾ ਬੱਚਾ ਤੁਹਾਨੂੰ ਵੀਰ ਕਿਹੜਾ ਸੀ ਲਾਸਟ?
ਹਾਂਜੀ, ਬੱਚਾ ਵੀ ਸੰਧੂ ਸਾਹਿਬ ਅੱਗੇ ਇੱਧਰ ਆ ਬੈਠਾ, ਇਹਦੇ ਅੱਗੇ ਬੈਠਾ ਆ ਜੀ।
ਲਓ ਜੀ, ਲਾਸਟ ਵਾਲੀ ਦਾ ਜਿਹੜਾ ਦੋਸਤੋ ਇਹ ਬੱਚਾ ਹੈਗਾ। ਠੀਕ ਆ ਜੀ, ਸੋ ਜ਼ਰੂਰ ਤੁਸੀਂ ਵੇਖ ਲਓ। ਬਾਕੀ ਇਸ ਘਰੋਂ ਜਿਹੜਾ ਵੀਰ ਪਸ਼ੂ ਕੋਈ ਖਰੀਦਦਾ, ਥਣ ਲੇਵੇ ਦੀ ਧਾਰ ਦੀ ਜਿਹੜੀ ਚਵਾਈ ਹੈ ਦੋਸਤੋ ਉਹ ਪਰਫੈਕਟ ਦੱਸੀ ਜਾਊਗੀ ਵੀ ਉਹਦੇ ਵਿੱਚ ਕੋਈ ਕਮੀ ਜਾਂ ਡਿਫੈਕਟ ਨਹੀਂ ਨਿਕਲੂਗਾ, ਕਿਉਂਕਿ ਦੂਰੋਂ ਨੇੜੇ ਹੋ ਸਕਦਾ ਵੀ ਕਿਸੇ ਵੀਰ ਨੇ, ਬਹੁਤੇ ਵੀਰ ਆਨਲਾਈਨ ਸੌਦਾ ਵੀ ਕਰਦੇ ਆ ਤੇ ਉਹਨਾਂ ਵੀਰਾਂ ਨੂੰ ਕੋਈ ਦਿੱਕਤ ਨਹੀਂ ਆਊਗੀ। ਥਣਾਂ ਦੀ ਧਾਰ ਦੀ ਕੋਈ ਭੂਰ ਛੱਟਾ ਨਹੀਂ ਹੋਊਗਾ, ਬਿਲਕੁਲ ਇੱਕ ਨੰਬਰ ਚਵਾਈ ਹੋਊਗੀ। ਉਹ ਆਪਦੀ ਤੁਸੀਂ ਵੀ ਤਸੱਲੀ ਕਰ ਸਕਦੇ ਜੇ, ਕੋਈ ਵੀਰ ਆਨਲਾਈਨ ਮੰਗਾਉਣਾ ਚਾਹੁੰਦਾ ਤਾਂ ਉਹ ਵੀ ਤੁਸੀਂ ਮੰਗਾ ਸਕਦੇ ਜੇ। ਤੇ ਇਸ ਤੋਂ ਬਾਅਦ ਸੋਨੂੰ ਬਾਈ ਹੋਰ ਕੁਝ?
ਬਸ ਜੀ, ਇਹਦਾ ਮੁੱਲ ਸੰਧੂ ਸਾਹਿਬ ਮੁੱਲ ਪਝੱਤਰ ਕਰਾ ਲਓ, ਸੱਤਰ ਕਰਾ ਲਓ, ਦੋ ਹਜ਼ਾਰ ਛੋੜ ਜੇ ਸੱਤਰ ਹਜ਼ਾਰ।
ਹਾਂ ਦੱਸੋ ਜੀ। ਸੱਤਰ ਚੋਂ।
ਹਾਂ, ਅਠਾਹਠ ਹਜ਼ਾਰ ਰੁਪਏ ਦੀ ਮੈਂ ਦਿਆਂਗੇ।
ਲਓ ਵੀ ਦੋਸਤੋ, ਕਿੰਨੇ? ਅਠਾਹਠ ਦੀ, ਅਠਾਹਠ ਹਜ਼ਾਰ ਦੀ।
ਹਾਂਜੀ, ਅਠਾਹਠ ਹਜ਼ਾਰ ਰੁਪਏ।
ਠੀਕ ਹੈ ਜੀ, ਦੋ ਘੱਟ ਸੱਤਰ ਹਜ਼ਾਰ ਦੀ।
ਦਸ ਕਿੱਲੋ ਦੁੱਧ ਮੈਂ ਥੱਲੇ ਤਿਆਰ ਹੈ ਕੰਡੇ ਵਾਲਾ।
ਠੀਕ ਹੈ ਜੀ, ਅਠਾਹਠ ਹਜ਼ਾਰ ਦੀ ਇਹ ਮੈਂ ਮੱਝ ਜਿਹੜੀ ਦੋਸਤੋ ਦਿੱਤੀ ਜਾਊਗੀ, ਦਸ ਕਿਲੋ ਹਾਜ਼ਰ ਦੁੱਧ ਆ। ਠੀਕ ਹੈ ਜੀ।
ਦੋ ਟਾਈਮ ਵੀਰ ਚੋਲੇ, ਤਿੰਨ ਟਾਈਮ ਚੋਲੇ, ਚਾਰ ਟਾਈਮ ਚੋਲੇ, ਆਪਦੀ ਤਸੱਲੀ ਕਰਕੇ ਸਾਰਾ ਸੰਧੂ ਸਾਹਿਬ ਮਾਲ ਸੋਇਆ ਸੋਇਆ ਆਪਦਾ ਤਸੱਲੀ ਕਰੇ ਵੀਰ ਆਣ ਕੇ। ਠੀਕ ਹੈ ਜੀ।
ਹੂੰ ਸਹੀ ਹੈ ਜੀ, ਬਿਲਕੁਲ ਬਿਲਕੁਲ ਬਿਲਕੁਲ
ਹਾਂ, ਮਗਰੋਂ ਆਪਾਂ ਲਾਮਾ ਕਿਸੇ ਵੀਰ ਤੋਂ ਨਹੀਂ ਲੈਣਾ। ਠੀਕ ਹੈ। ਹਾਂ, ਜਦੋਂ ਆਪਾਂ ਅਗਲੇ ਨੂੰ ਆਣੇ ਵੀ ਤੂੰ ਆਣ ਕੇ ਤਸੱਲੀ ਕਰ, ਜਿਹੜੀ ਜਿਹੜੀ ਸਾਥੋਂ ਮੰਗਾਏਗਾ ਸਾਡੀ ਗਰੰਟੀ ਉਸ ਚੀਜ਼ ਦੀ ਹੋਵੇਗੀ, ਜਿਹੜੀ ਥਾਣਾ ਤੋਂ ਭੋਰ।
ਬਿਲਕੁਲ। ਆ ਜਿੰਨਾ ਕਿਹਾ ਜਾਊਗਾ ਦੁੱਧ।
ਹਾਂਜੀ, ਉਹਨਾਂ ਨਿਕਲੂਗਾ ਚੋ ਕੇ ਦੋ ਟਾਈਮ ਸਾਨੂੰ ਫੋਨ ਕਰੇ, ਤੀਜੇ ਚੌਥੇ ਦਿਨ ਮੁੜ ਕੇ ਦਾਣਾ ਵੀਰ ਜੀ ਉਹਨੇ ਸੰਧੂ ਸਾਹਿਬ ਉਹਨਾਂ ਪਾਉਣਾ, ਆਪਾਂ ਨਹੀਂ ਪਾਉਣਾ।
ਬਿਲਕੁਲ, ਬਸ ਬਸ ਬਸ,
ਠੀਕ ਹੈ, ਆਪਣੇ ਘਰੇ ਅੱਠ ਦਿਨ ਅਗਲਾ ਆਵੇ। ਠੀਕ ਹੈ ਜੇ।
ਬਿਲਕੁਲ। ਬਾਕੀ ਜੋ ਦੋਸਤੋ ਜਦੋਂ ਥੋੜਾ ਜਿਹਾ ਹੱਥ ਢਿੱਲਾ ਕਰ ਲਿਆ ਤੁਸੀਂ, ਪਿਛਾਂਹ ਨੂੰ ਖਿੱਚ ਲਿਆ ਸੇਵਾ ਵਾਲੇ ਪਾਸਿਓਂ, ਉਦੋਂ ਦੁੱਧ ਪਸ਼ੂ ਆਟੋਮੈਟਿਕ ਡਿੱਗਦਾ।
ਹਾਂਜੀ, ਇਹ ਕਰ ਸੰਧੂ ਸਾਹਿਬ ਇਹ ਮੈਲੇ ਤੇ ਜਦੋਂ ਆਈਆਂ ਮੈਂ ਸਾਰੀਆਂ ਨੇ ਦੋ ਦੋ ਕਿਲੋ ਦੁੱਧ ਵਧਣੇ ਵਧਣਾ ਆਰਾਮ ਨਾਲ।
ਬਸ ਬਸ ਜੀ,
ਹਾਂ, ਇਹ ਵੱਡੀ ਮੈਂ ਤੁਹਾਨੂੰ ਤੇਰਾਂ ਚੌਦਾਂ ਕਿਲੋ ਦੁੱਧ ਦੇਵੇ ਕਰਮ ਵਾਲੀ ਸੇ, ਗਿਆਰਾਂ ਕਿਲੋ ਪੱਕਾ ਦੁੱਧ ਕੋਲ ਇਹਦੇ ਹਾਜ਼ਰ ਹੈ ਇਸ ਟਾਈਮ।
ਠੀਕ ਹੈ ਜੀ,
ਹਾਂ, ਚਵਾਈ ਬਹੁਤ ਸੋਹਣੀ ਇਹਨੂੰ।
ਠੀਕ ਹੈ ਵੀਰ ਸੋਨੂੰ।
ਹਾਂਜੀ, ਪਿੰਡ
ਤੇ ਇਹ ਬਿਲਕੁਲ ਜਿਹੜੇ ਦੋਸਤੋ ਪਸ਼ੂ ਤੁਹਾਨੂੰ ਦਿਖਾਏ ਆ, ਕੁਝ ਕੁ ਮੱਝਾਂ ਜਿਹੜੀਆਂ ਹੈਗੀਆਂ ਵੀ ਜਿਨ੍ਹਾਂ ਨੂੰ ਚੰਗੀ ਸੇਵਾ ਕਰਕੇ ਤੁਸੀਂ ਪੰਦਰਾਂ ਚੌਦਾਂ ਲੀਟਰ ਤੱਕ ਦੁੱਧ ਚੋ ਸਕਦੇ ਜੀ। ਠੀਕ ਹੈ ਜੀ, ਤੇ
ਝੋਟੀ ਉਹ ਵੀ ਗਿਆਰਾਂ ਤੋਂ ਬਾਰਾਂ ਕਿਲੋ ਦੁੱਧ ਦਊਗੀ, ਚੰਗਾ ਦੁੱਧ ਦੇਣ ਵਾਲੀ ਝੋਟੀ।
ਠੀਕ ਹੈ ਜੀ, ਵੀ ਪਸ਼ੂ ਸਾਰੇ ਚੰਗੇ ਆ, ਪਸ਼ੂ ਸਾਰੇ ਚੰਗੇ ਆ, ਕੋਈ ਇਹ ਨਹੀਂ ਕਹਿ ਸਕਦੇ ਵੀ ਇੱਕ ਤੋਂ ਦੂਜਾ ਘੱਟ ਆ, ਇੱਕ ਤੋਂ ਦੂਜਾ ਸਾਰੇ ਵੱਧ ਨੇ।
ਚਵਾਈ ਚੂਈ ਬਹੁਤ ਸੋਹਣੀ। ਹਾਂ, ਮੱਝ ਨਹੀਂ ਕੋਈ ਮਾੜੀ। ਹਾਂਜੀ ਹਾਂਜੀ, ਵੱਧ ਤੋਂ ਹਾਂਜੀ।
ਚੰਗੀ ਸੇਵਾ ਕਰੂਗਾ ਕੋਈ ਵੀਰ ਤੇ ਜ਼ਰੂਰ ਚੰਗਾ ਦੁੱਧ ਲੈ ਸਕਦਾ।
ਪਿੰਡ ਪਿੰਡ ਚੋਟੀਆਂ ਸੰਧੂ ਸਾਹਿਬ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ।
ਤੇ ਨੰਬਰ? ਹਾਂਜੀ ਹਾਂਜੀ,
ਠੀਕ ਹੈ ਜੀ। ਸ਼ਾਹ ਬੋਕਰ ਤੋਂ ਪੰਜ ਕਿਲੋਮੀਟਰ, ਲੋਹੀਆਂ ਤੋਂ ਆਪਾਂ ਨੂੰ ਦਸ ਬਾਰਾਂ ਕਿਲੋਮੀਟਰ ਲੋਹੀਆਂ ਤੋਂ।
ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਜੀ। ਧਰਮਕੋਟ ਤੋਂ ਆਪਾਂ ਨੂੰ ਹੈਗਾ ਜੇ ਸੋਲਾਂ ਸਤਾਰਾਂ ਕਿਲੋਮੀਟਰ।
ਠੀਕ ਹੈ ਜੀ, ਬਿਲਕੁਲ।
ਹਾਂਜੀ, ਹਾਂ ਠੀਕ ਹੈ।
ਤੇ ਬੋਲ ਗਿਆ ਨੰਬਰ ਸੋਨੂੰ ਵੀਰ?
ਹਾਂਜੀ, ਬੋਲਦੇ ਨੇ। ਨਾਂ ਸੋਨੂ ਜੀ, ਨੜਿਨਵੇਂ ਇੱਕ ਸੌ ਪੰਜਾਹ ਸੋਲਾਂ ਦੋ ਸੌ ਤੇਰਾਂ, ਅਠਾਨਵੇਂ ਪੰਜ ਸੌ ਉਨਾਹਠ ਸਤਾਰਾਂ ਸੱਤ ਸੌ ਸੱਤ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਸੋ ਦੋਸਤੋ, ਇਹ ਸਨ ਵੀਰ ਸੋਨੂੰ ਪਿੰਡ ਚੋਟੀਆਂ ਤੋਂ। ਪਸ਼ੂ ਹਰ ਵਾਰ ਜਿਹੜੇ ਆ ਤੁਹਾਨੂੰ ਚੰਗੇ ਚੰਗੇ ਦਿਖਾਈਦਾ, ਕੋਈ ਅੱਠ ਅੱਠ ਦਸ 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 ਨਗ ਜਿਹੜੇ ਆ ਐਵਰੀ ਟਾਈਮ ਜਿਹੜੇ ਮੌਜੂਦ ਹੁੰਦੇ ਆ ਰੋਜ਼ ਪ੍ਰਤੀ ਦਿਨ। ਤੁਸੀਂ ਜਿਹੜੀ ਆ ਦੋਸਤੋ ਸਵੇਰ ਸ਼ਾਮ ਜਦੋਂ ਮਰਜ਼ੀ ਕੰਟੈਕਟ ਕਰੋ, ਵਿਕਰੀ ਵਾਲੇ ਪਸ਼ੂ ਖਾਸ ਤੌਰ ਤੇ ਕੋਈ ਅੱਠ ਦਸ ਨਗ ਜਿਹੜੇ ਆ ਮੌਜੂਦ ਹੁੰਦੇ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।